ਇੱਕ ਪੋਟਾ ਮੋਟਾ ਇਹਨੂੰ ਇੱਥੇ ਲੰਮਾ ਇੱਥੋਂ ਤਾਂ ਇੱਧਰ ਇੱਧਰੋਂ ਇੱਧਰ ਵਿਚਾਲੇ ਖਾਲੀ ਥਾਂ।
ਮੇਰਾ ਤਾਂ ਇੰਨਾ ਚਾਰ ਨਹੀਂ ਥੋੜਾ ਹੀ ਹੈ। ਬਹੁਤ ਆ ਆ ਵੀ ਸੈਂਪਲ।
ਆਇਆ ਬੱਟਿਆ ਆ ਇਹਨੂੰ ਵਿਚਾਲਿਓਂ ਪਾੜ ਲਾ ਨਾ। ਹਾਂ ਤੇ ਪਾ ਲਾ। ਹਾਂ ਹਾਂ। ਆ ਇਹ ਇੱਕ ਇੰਚ ਮੋਟਾ ਪਾ ਲਾ। ਹਾਂ ਇਹ ਇਕੱਠਾ ਜਿਹਾ ਕਰ ਲਾ। ਆਏਂ ਆਏਂ ਬਸ। ਆ ਜਿਵੇਂ ਪੋਲਾ ਜਿਹਾ ਜਿੱਥੇ ਆਉਂਦਾ ਨਾ ਇਕੱਠਾ ਕਰ ਬਸ। ਆਏਂ ਸੈਂਪਲ ਬਣਾਉਣਾ।
ਇਹ ਵੀ
ਇਹ ਦੇਖੋ ਨਾ, ਅਸੀਂ ਤਾਂ ਸੈਂਪਲ ਵੱਧ ਮੰਗਾਉਂਦੇ ਆ ਵੀ ਇਹਨੇ 10 ਥਾਵਾਂ ਤੋਂ ਲੈਣੀ ਆ ਫੋਟੋ। ਤੇ ਹੁਣ ਥੋੜਾ ਸੈਂਪਲ ਹੋਊਗਾ, ਉਹੀ ਫੋਟੋ ਵਾਰ-ਵਾਰ ਲਈ ਜਾਊ। ਉਹ ਆਪਣਾ ਸੈਂਪਲ ਸਹੀ ਨਹੀਂ ਹੋਣਾ।
ਕਰੀ ਜਾਓ ਚਾਰ
ਰਿਪੋਰਟ ਨਹੀਂ ਸਹੀ ਆਉਣੀ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਅਸੀਂ ਤਾਂ ਮਾੜੀ ਰਿਪੋਰਟ ਕੱਢ ਕੇ ਤੁਰ ਜਾਂਗੇ।
ਇਹਦਾ ਕੋਈ ਨਾ ਜਲਦੀ
ਫਿਰ ਜਿਹੜਾ ਆਪਣਾ ਕੰਮ ਆ, ਉਹ ਤਾਂ ਨਾ ਨਾ ਹੋਇਆ।
ਕਿੰਨੇ ਪਰਸੈਂਟ ਹੈ ਜੀ ਇਹਦੇ? ਕਿੰਨੇ ਪਰਸੈਂਟ ਹੈ ਜੀ?
ਕਾਹਦਾ?
ਆ ਚਾਰ ਦੇ
ਸ਼ੁਰੂ ਹੋਇਆ ਇਹ ਤਾਂ ਸੈਂਪਲ।
ਐਡੀਐਚ ਵੀ
ਨਾ ਪਾਪਾ ਪੁੱਛਣਾ ਵੈਸੇ ਜੀ।
ਖੜ ਜਾ ਨਾ
ਆਇਆ ਆਕੜਨਾ ਸ਼ੁਰੂ।
ਲੈ ਮੈਂ ਕਦੋਂ ਆਖੜਿਆ ਆਇਆ ਕਿਆ ਹਾਂ
ਲਾ ਦੇ ਚਾਚਾ। ਕਿਹੜਾ ਬਣਦਾ ਪਊਗਾ ਕਰਦਾ
ਉਧਰ ਪਿੱਛੋਂ ਲੈਣਾ। ਕਿਸਾਨਾਂ ਦੀ ਲੈਣੀ ਆ ਮੈਂ। ਮੇਰੀ ਫੋਟੋ ਨਹੀਂ ਲੈਣੀ। ਉਹਦੀ ਵੀ ਨਹੀਂ ਲੈਣੀ।
ਉਧਰਲੇ ਪਾਸੇ ਹੋ ਕੇ ਲਓ।
ਉਹ ਪਿੱਛੋਂ ਖੜ ਕੇ ਕਿਸਾਨਾਂ ਦੀ ਲੈ ਉੱਚੇ ਕੁਰਸੀ ਰੱਖ। ਕਿਸਾਨਾਂ ਦੀ।
ਥਾਣੇ ਦੇ ਉੱਤੇ ਆ ਜਾਓ ਇਹਨੂੰ ਪਿੱਛੇ ਨੂੰ ਆਏ
ਕਿਹੜੇ ਤੂੰ ਗੋਦੀ ਦੇਖੀ ਜੇ ਨਹੀਂ ਆਉਣਾ ਕੱਦ ਤੁਹਾਡਾ ਜਿੰਨਾ ਕੱਦ ਤੁਹਾਡਾ ਹੈਂ ਇਹਨੂੰ ਕੁਛ ਖਵਾ ਇਹਨੂੰ ਖਵਾ ਪਿਆ।
ਚੱਕ ਲੋ ਮੇਰਾ ਤਾਂ ਇੰਨੀ ਹੋ ਚਾਰ ਸਾਰਾ। ਤਾਂ ਹਾਂ ਲੱਗਦਾ ਮਸ਼ੀਨ ਤੇ।
ਕਿੰਨਾ ਟਾਈਮ ਲੱਗਦਾ ਜੀ ਚੈੱਕ ਕਰਨ ਦੇ ਇੱਕ ਚਾਰ ਦਸ ਮਿੰਟ ਲੱਗ ਜਾਂਦੇ?
ਨਹੀਂ।
ਗੁਰਿੰਦਰ ਤੂੰ ਦੇਖ ਲਈ ਚੰਗਾ ਕੀ ਕਹਿੰਦੇ ਚੰਗਾ ਵਾ ਉਹ ਪੂੰਝ ਵਾਲਾ ਸਾਡੇ ਵਾਲਾ ਚੰਗਾ ਦੇਖ ਲਈ ਮੈਂ
ਮਸ਼ੀਨ ਉਹ ਵੀ ਦੇਖ
ਜਗਸੀਰ ਹਾਂ।
ਹੈਲੋ। ਖੜ ਜੀ ਬੇਟਾ ਮੇਰੇ ਚਾਰ ਤਾਂ।
ਵੈਰਾਈਟੀ ਦਾ ਤਾਂ ਪਤਾ ਨਹੀਂ ਭਰਾ ਕਿਹੜੀ
ਇੱਕ ਆ ਬਈ ਸਾਡਾ ਵੀ ਨੰਬਰ ਲਿਖ ਲਈ ਲਾਸਟ ਆਇਆ ਯਾਰ।
ਜਾਨਾ ਲਿਆਉਣਾ ਤੂੰ ਵਗ ਮੇਰੇ ਗਿਆ। ਗਧਾ ਤੇ ਇੱਥੋਂ ਮਗਰੋਂ ਜਾਊਗਾ ਕੋਈ ਨਾ ਗਧਾ ਖੜਾ ਹੈਗਾ ਰੁਬਾ ਕਹਿੰਦਾ।
ਆ ਇੱਕ ਲਾਸਟ ਵਾਲਾ ਨੰਬਰ ਹੋਰ ਲਿਖੀ ਬਾਈ ਆ।
ਕੋਈ ਨਹੀਂ ਉਹ ਨੰਬਰ ਨਹੀਂ ਹੁਣ ਤੁਸੀਂ ਇੱਧਰ ਹੀ ਲਾਓ। ਬਸ ਜਿੱਥੇ ਉਹ ਜਿੱਥੇ ਲਾਈਨ ਖਤਮ ਹੁੰਦੀ ਆ, ਉੱਥੇ ਉਹਦਾ ਉਹ ਰੱਖ ਦਿਓ ਤੇ ਆਪਦੇ ਉਹਦਾ ਲਿਫਾਫਾ ਆਪਦਾ ਪਛਾਣ ਰੱਖਿਓ।